Roopnagar ਦੇ ਵਿੱਚ ਰਹਿਣ ਵਾਲੇ ਦਰਸ਼ਕਾਂ ਨੂੰ ਇਸ ਬਾਰੇ ਜ਼ਰੂਰ ਪਤਾ ਹੋਵੇਗਾ। ਜਿਹੜੇ ਦਰਸ਼ਕ ਕਿਸੇ ਹੋਰ ਜ਼ਿਲ੍ਹਿਆਂ ਤੋਂ ਦੇਖ ਰਹੇ ਆ, ਉਹਨਾਂ ਨੂੰ ਇਸ ਬਾਰੇ ਅੱਜ ਦੱਸ ਰਹੇ ਹਾਂ ਅਸੀਂ G star TV channel ਦੇ ਮਾਧਿਅਮ ਤੋਂ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ G star TV channel, ਮੈਂ ਆ ਗੁਰਜੀਤ ਸਿੰਘ। ਦਰਸ਼ਕਾਂ ਦਾ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਆ। Roopnagar ਹੈੱਡ ਤੇ ਖੜੇ ਆ ਇਸ ਟਾਈਮ। ਤੁਸੀਂ ਸਾਡੇ ਪਿੱਛੇ ਦੇਖ ਰਹੇ ਹੋ ਜਿਹੜਾ Head Works ਆ ਰੋਪੜ ਦਾ, ਇਹ ਸਥਿਤ ਹੈ ਇੱਥੇ। ਇੱਥੇ ਜਿਹੜੇ ਟੂਰਿਸਟ ਹੈ ਉਹ ਵੀ ਇੱਥੇ ਆਉਂਦੇ ਨੇ ਤੇ Roopnagar ਸ਼ਾਮ ਨੂੰ ਇੱਥੇ ਚਹਿਲ ਪਹਿਲ ਦਾ ਜਿਹੜਾ ਇੱਕ ਮਾਧਿਅਮ ਵੀ ਹੈ। ਗੱਲ ਕਰੀਏ ਕਦੋਂ ਬਣਿਆ ਸੀ ਤਾਂ ਆਜ਼ਾਦੀ ਦੇ ਆਜ਼ਾਦੀ ਤੋਂ ਪਹਿਲਾਂ ਦੀ ਜੇ ਗੱਲ ਕਰੀਏ ਤਾਂ ਉਦੋਂ ਸਿੰਚਾਈ ਦਾ ਸਾਧਨ ਆ ਜਿਹੜਾ ਉਹ ਦਰਿਆਵਾਂ ਨੂੰ ਮੰਨਿਆ ਜਾਂਦਾ ਸੀ ਤੇ ਉਸ ਟਾਈਮ ਦਾ ਜਿਹੜਾ ਢਾਂਚਾ ਸੀਗਾ ਸਿੰਚਾਈ ਵਾਸਤੇ ਉਹ ਦਰਿਆਵਾਂ ਤੋਂ ਕੱਢਿਆ ਜਾਂਦਾ ਸੀ। Head Works ਹੈ ਰੋਪੜ ਹੈ ਜਿਹੜਾ ਉਹ ਅਠਾਰਾਂ ਸੌ ਚੁਹੱਤਰ ਤੋਂ ਬਿਆਸੀ ਦੇ ਵਿੱਚ ਵਿੱਚ ਜਿਹੜਾ ਬਣਾਇਆ ਗਿਆ ਸੀ ਤੇ ਉਸ ਸਮੇਂ ਇਸ ਦੀ ਜਿਹੜੀ ਬੁਨਿਆਦੀ ਢਾਂਚਾ ਸੀ ਉਹ ਕੁਛ ਇਸ ਹਿਸਾਬ ਨਾਲ ਬਣਾਇਆ ਗਿਆ ਸੀ ਤੇ ਅੱਜ ਦੇ ਸਮੇਂ 'ਚ ਤੁਸੀਂ ਦੇਖ ਰਹੇ ਹੋ ਇਹ ਕੁਛ ਇਸ ਦਾ ਇਸ ਤਰ੍ਹਾਂ ਦਾ ਦਿਖਦਾ ਆ। ਸਤਲੁਜ ਦਰਿਆ ਦੇ ਕੰਢੇ ਤੇ ਇਹ ਜਿਹੜਾ ਬਣਾਇਆ ਗਿਆ ਤਾਂ ਕਿ ਸਤਲੁਜ ਦਰਿਆ ਦਾ ਜਿਹੜਾ ਪਾਣੀ ਹੈ ਉਹਦੇ ਤੇ ਬੰਨ੍ਹ ਲਾਇਆ ਜਾ ਸਕੇ। ਇਸ ਤੋਂ ਹੀ ਇੱਕ ਸਰਹੰਦ ਨਹਿਰ ਹੈ ਜਿਹੜੀ ਉਹ ਵੀ ਨਿਕਲਦੀ ਆ ਤੇ ਇਸ ਤੋਂ ਦੂਜੇ ਪਾਸੇ ਬਿਲਕੁਲ ਉਲਟ ਪਾਸੇ ਬਿਸਤੂ ਦੁਆਬ ਨਾਂ ਦੀ ਇੱਕ ਨਹਿਰ ਆ ਜਿਹੜੀ ਉਹ ਵੀ ਨਿਕਲਦੀ ਆ। Roopnagar ਦੇ ਵਿੱਚ ਰਹਿਣ ਵਾਲੇ ਦਰਸ਼ਕਾਂ ਨੂੰ ਇਸ ਬਾਰੇ ਜ਼ਰੂਰ ਪਤਾ ਹੋਵੇਗਾ। ਜਿਹੜੇ ਦਰਸ਼ਕ ਕਿਸੇ ਹੋਰ ਜ਼ਿਲ੍ਹਿਆਂ ਤੋਂ ਦੇਖ ਰਹੇ ਆ ਉਹਨਾਂ ਨੂੰ ਇਸ ਬਾਰੇ ਅੱਜ ਦੱਸ ਰਹੇ ਹਾਂ ਅਸੀਂ G star TV channel ਦੇ ਮਾਧਿਅਮ ਤੋਂ। ਇਹ ਸਤਲੁਜ ਦਰਿਆ ਦਾ ਜਿਹੜਾ Head Works ਆ Roopnagar ਦਾ, ਜਿੱਥੇ ਕਿ ਸਤਲੁਜ ਦਰਿਆ ਦਾ ਪਾਣੀ ਉਹ ਇੱਥੇ ਵਗਦਾ ਏ। ਅੱਪਰ ਬਾਰੀ ਦੁਆਬ ਨਹਿਰ ਭਾਰਤ ਦੀਆਂ ਸਭ ਤੋਂ ਪੁਰਾਣੀਆਂ ਨਹਿਰਾਂ ਵਿੱਚੋਂ ਇੱਕ ਬਾਦਸ਼ਾਹ ਸ਼ਾਹਜਹਾਂ ਦੁਆਰਾ ਪਹਿਲੀ ਵਾਰ ਉੱਨੀ ਸੌ ਸੋਲਾਂ ਸੌ ਤਰਾਨਵੇਂ ਵਿੱਚ ਰਾਵੀ ਦਰਿਆ ਦੇ ਪਾਣੀ ਨੂੰ ਮਾਧੋਪੁਰ ਤੋਂ ਲਾਹੌਰ ਲਿਜਾਣ ਵਿੱਚ ਬਣਾਈ ਗਈ ਸੀ। ਨਹਿਰਾਂ ਵਿੱਚ ਸੁਧਾਰ ਮਹਾਰਾਜਾ ਰਣਜੀਤ ਸਿੰਘ ਨੇ ਉੱਨੀਵੀਂ ਸਦੀ ਵਿੱਚ ਕੀਤਾ ਸੀ। ਅੰਗਰੇਜ਼ਾਂ ਦੁਆਰਾ ਅਠਾਰਾਂ ਸੌ ਉਣਹੱਤਰ ਅਠਾਰਾਂ ਸੌ ਉਣਾਸੀ ਵਿੱਚ ਇੱਕ ਸਹੀ ਢੰਗ ਨਾਲ ਡਿਜ਼ਾਈਨ ਕੀਤੇ ਗਏ ਡਿਸਟ੍ਰੀਬਿਊਟਰ ਸਿਸਟਮ ਰਾਹੀਂ ਇੱਕ ਵਾਟਰ ਡਿਸਟ੍ਰੀਬਿਊਟਰ ਸਿਸਟਮ ਦੇ ਨਾਲ ਇੱਕ ਵਾਇਰ ਕਿਸਮ ਦੇ Head Works ਦਾ ਜਿਹੜਾ ਨਿਰਮਾਣ ਕੀਤਾ ਗਿਆ ਸੀ। Head Works ਰੋਪੜ ਦੇ ਨਾਮ ਤੋਂ ਇਹ ਜਿਹੜਾ ਹੈੱਡ ਹੈ ਇਹ ਮਸ਼ਹੂਰ ਹੈ। ਅੱਜ ਤੁਹਾਨੂੰ ਅਸੀਂ G star TV channel ਤੇ ਇਸ ਦੀ ਜਾਣਕਾਰੀ ਦਿੱਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗੀ। ਵੀਡੀਓ ਨੂੰ ਕਰੋ ਸ਼ੇਅਰ। ਮੈਂ ਹਾਂ ਗੁਰਜੀਤ ਸਿੰਘ, ਕੈਮਰਾਮੈਨ ਗਗਨਦੀਪ ਸਿੰਘ ਦੇ ਨਾਲ G star TV Ropar.